ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਦਯੋਗਪਤੀਆਂ ਦੇ ਲਈ ਨਵੀਆਂ ਪਹਿਲਕਦਮੀਆਂ ਕਰ ਰਹੀ ਹੈ। ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀ ਵੱਲ ਵਧ ਰਿਹਾ ਹੈ, ਜਿਸ ਕਰਕੇ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਆਪਣੇ ਕਾਰੋਬਾਰ ਸਥਾਪਿਤ ਕਰ ਰਹੇ ਹਨ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਇੱਕ ਲੱਖ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਨਾਲ ਚਾਰ ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਸੂਬਾ ਸਰਕਾਰ ਵੱਲੋਂ ਵਨ ਟਾਈਮ ਸੈਟਲਮੈਂਟ ਸਕੀਮ ਨਾਲ ਬਿਆਲੀ ਸਾਲ ਪੁਰਾਣੇ ਮੁੱਦਿਆਂ ਨੂੰ ਵੀ ਹੱਲ ਕੀਤਾ ਗਿਆ ਹੈ, ਜਿਸ ਨਾਲ ਪਲਾਟ ਧਾਰਕਾਂ ਨੂੰ ਬਹੁਤ ਫਾਇਦਾ ਹੋਇਆ ਹੈ।
ਗ੍ਰੀਨ ਸਟੈਂਪ ਪੇਪਰ ਜਾਂ colour coding of stamp paper, ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ 'ਚ, ਤੁਸੀਂ ਜਾਣਦੇ ਹੋ ਇਸ ਗੱਲ ਬਾਰੇ। ਫਿਰ ਸਿੰਗਲ ਵਿੰਡੋ ਤੱਕ ਹਰੇਕ ਕਹਿੰਦਾ ਸਿੰਗਲ ਵਿੰਡੋ, ਪਰ ਵਿੰਡੋ 'ਚੋਂ ਬਹੁਤ ਵਿੰਡੋ ਨਿਕਲਦੀ। ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾ, ਵੀ ਪੈਨ ਵੀ ਉਹੀ ਚੱਲੇ, ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ, ਕੀ ਹੋ ਸਕਦਾ। ਓਡੀਐਸ ਕਾਫੀ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ, ਓਡੀਐਸ ਵੀ ਦਿੱਤੇ, ਕਿਉਂਕਿ ਜੇ ਤੁਹਾਡੀਆਂ ਚਿਮਨੀਆਂ ਚੱਲਣਗੀਆਂ, ਤੁਹਾਡੀਆਂ ਮਸ਼ੀਨਾਂ ਚੱਲਣਗੀਆਂ, ਤਾਂ ਲੱਖਾਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਚੱਲੂਗੀ, ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ।
ਇਸ ਟਾਈਮ ਬਠਿੰਡਾ ਦੇ ਬੱਸ ਸਟੈਂਡ ਤੇ ਮੌਜੂਦ ਹੈ, ਜਿੱਥੇ Bathinda Police ਵੱਲੋਂ ਆਪਰੇਸ਼ਨ ਕਾਸੋ ਤਹਿਤ ਜਿਹੜਾ search operation bus stand Bathinda ਤੇ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਵਾਰੀਆਂ ਦੀ ਜਿਹੜੀ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਹੇ ਹਾਂ, ਜਿੱਥੇ Bathinda Police ਵੱਲੋਂ ਆਪਰੇਸ਼ਨ ਕਾਸੋ ਤਹਿਤ ਜਿਹੜਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਸਵਾਰੀਆਂ ਦੇ ਜਿਹੜੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ, ਬੈਗ ਚੈੱਕ ਕੀਤੇ ਜਾ ਰਹੇ ਆ ਸਵਾਰੀਆਂ ਦੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਤਾਦਾਦ 'ਚ Bathinda Police ਦੇ ਜਿਹੜੇ ਮੁਲਾਜ਼ਮ ਇੱਥੇ ਮੌਜੂਦ ਹੈ, ਜਿਨ੍ਹਾਂ ਵੱਲੋਂ ਆਪਰੇਸ਼ਨ ਕਾਸੋ ਤਹਿਤ ਜਿਹੜੀ ਬਠਿੰਡਾ ਦੇ ਬੱਸ ਸਟੈਂਡ ਤੇ ਜਿਹੜਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਬੱਸ ਸਟੈਂਡ ਬਠਿੰਡਾ ਦੀਆਂ।
ਤੁਹਾਨੂੰ ਦੱਸ ਦਈਏ ਕਿ ਇਸ ਸਰਚ ਆਪਰੇਸ਼ਨ 'ਚ ਐਸਐਚਓ ਕਨਾਲ ਹਰਜੀਵਨ ਸਿੰਘ ਅਤੇ ਐਸਐਚਓ ਕਤਵਾਲੀ ਇੰਸਪੈਕਟਰ ਪਰਵਿੰਦਰ ਸਿੰਘ ਦੀ ਅਗਵਾਈ 'ਚ ਜਿਹੜਾ ਇਹ search operation bus stand Bathinda ਤੇ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਸੀ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, bathinda Police ਦੇ ਜਿਹੜੇ ਮੁਲਾਜ਼ਮ ਹੈ, ਸਵਾਰੀਆਂ ਦੇ ਸਮਾਨ ਦੀ ਜਿਹੜੀ ਚੈਕਿੰਗ ਕਰਦੇ ਇੱਥੇ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸਵਾਰੀਆਂ ਦੇ ਜਿਹੜੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਹਸਪੀਟਲ ਦੇ ਜਿਹੜੇ ਚੌਂਕੀ ਇੰਚਾਰਜ ਹੈ ਧਰਮ ਸਿੰਘ ਵੀ ਇੱਥੇ ਤੁਹਾਨੂੰ ਬੱਸ ਸਟੈਂਡ ਬਠਿੰਡਾ ਤੇ ਚੈਕਿੰਗ ਕਰਦੇ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਹਸਪੀਟਲ ਚੌਂਕੀ ਦੇ ਇੰਚਾਰਜ ਏਐਸਆਈ ਧਰਮ ਸਿੰਘ ਵੀ ਬੱਸ ਸਟੈਂਡ ਬਠਿੰਡਾ ਤੇ ਜਿਹੜੇ ਚੈਕਿੰਗ ਕਰਦੇ ਤੁਹਾਨੂੰ ਇੱਥੇ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸਵਾਰੀਆਂ ਦੇ ਸਮਾਨ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਬੈਗ ਚੈੱਕ ਕੀਤੇ ਜਾ ਰਹੇ ਹੈ bathinda Police ਵੱਲੋਂ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਆਪਰੇਸ਼ਨ ਕਾਸੋ ਤਹਿਤ ਬਠਿੰਡਾ ਦੇ ਬੱਸ ਸਟੈਂਡ ਤੇ ਜਿਹੜਾ ਸਰਚ ਆਪਰੇਸ਼ਨ bathinda Police ਵੱਲੋਂ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਡੀਐਸਪੀ ਹਰਵਿੰਦਰ ਸਿੰਘ ਸਰਾਂ ਦੀ ਅਗਵਾਈ 'ਚ ਜਿਹੜਾ ਬਠਿੰਡਾ ਤੇ ਜਿਹੜਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਿਹਾ, ਜਿੱਥੇ bathinda Police ਵੱਲੋਂ ਆਪਰੇਸ਼ਨ ਕਾਸੋ ਤਹਿਤ ਜਿਹੜਾ ਸਰਚ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਿਹਾ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਆਪਰੇਸ਼ਨ ਕਾਸੋ ਤਹਿਤ ਜਿਹੜਾ ਬਠਿੰਡਾ ਦੇ ਬੱਸ ਸਟੈਂਡ ਤੇ ਜਿਹੜਾ bathinda Police ਵੱਲੋਂ ਸਰਚ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਿਹਾ। ਇਹ ਸਰਚ ਆਪਰੇਸ਼ਨ ਦੀ ਅਗਵਾਈ ਡੀਐਸਪੀ ਹਰਵਿੰਦਰ ਸਿੰਘ ਸਰਾਂ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਵਾਰੀਆਂ ਦੇ ਜਿਹੜੇ ਸਮਾਨ ਦੀ bathinda Police ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਹੇ ਹਾਂ। ਇਸ ਸਰਚ ਆਪਰੇਸ਼ਨ ਦੀ ਅਗਵਾਈ ਡੀਐਸਪੀ ਹਰਵਿੰਦਰ ਸਿੰਘ ਸਰਾਂ ਵੱਲੋਂ ਕੀਤੀ ਜਾ ਰਹੀ ਹੈ। ਸਰਾਂ ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਅੱਜ ਆਪਰੇਸ਼ਨ ਕਾਸੋ ਤਹਿਤ ਬਠਿੰਡਾ ਦੇ ਬੱਸ ਸਟੈਂਡ ਤੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਤੁਹਾਡੀ ਅਗਵਾਈ 'ਚ ਕੀ ਕਹਿਣਾ ਚਾਹੋਗੇ?
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਵਨੀਤ ਗੋਂਦਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੈਕਿੰਗ ਐਂਡ ਸਰਚ ਆਪਰੇਸ਼ਨ, ਜਿਹਨੂੰ Caso Operation ਕਿਹਾ ਜਾਂਦਾ, ਉਹ ਬੱਸ ਸਟੈਂਡ ਤੇ ਕੀਤਾ ਜਾ ਰਿਹਾ ਇਹ ਇਹ ਤਕਰੀਬਨ ਸਾਰੇ ਜ਼ਿਲ੍ਹੇ ਦੇ ਵਿੱਚ ਆ ਜਿਹੜੇ ਮੇਨ ਬੱਸ ਸਟੈਂਡ ਆ ਸਾਡੇ, ਰਾਮਪੁਰਾ ਹੋ ਗਿਆ, ਮੌੜ ਹੋ ਗਿਆ, ਤਲਵੰਡੀ ਹੋ ਗਿਆ ਜਾਂ ਜਿਹੜੇ ਵੀ ਗੁਲਿਆਣਾ ਮੰਡੀ ਹੋ ਗਿਆ, ਸਾਰੇ ਕਿਤੇ ਜਿਹੜੇ ਹੈਗੇ ਉੱਥੇ ਗਜ਼ਟਿਡ ਅਫਸਰ ਦੀ ਅਗਵਾਈ ਦੇ ਵਿੱਚ, ਬਾਕੀ ਉਹ ਛੋਟੇ ਬੱਸ ਸਟੈਂਡ ਹੈ ਉੱਥੇ ਐਸਐਚਓ ਚੌਂਕੀ ਇੰਚਾਰਜ ਵਗੈਰਾ ਲਾ ਕੇ Caso Operation ਅਸੀਂ ਇਹ ਕਰ ਰਹੇ ਹਾਂ।
ਸਰ, ਜੇ ਗੱਲ ਕਰੀਏ ਬਠਿੰਡਾ ਦੇ ਕਿਹੜੇ-ਕਿਹੜੇ ਏਰੀਏ 'ਚ Caso Operation ਚੱਲ ਰਿਹਾ ਹੈ?
ਮੇਨ ਤਾਂ ਬੱਸ ਸਟੈਂਡ ਤੇ ਜੀ ਇਹ। ਇਹ ਤੋਂ ਬਿਨਾਂ ਜਿਹੜੇ ਅੱਜ ਬੱਸ ਸਟੈਂਡ ਹੀ ਸਾਡਾ ਜਿਹੜਾ ਕੈਸੋ ਦਾ ਅੱਜ ਜਿਹੜਾ ਮੇਨ ਮਤਲਬ ਪੁਆਇੰਟ ਹੈਗਾ, ਬੱਸ ਸਟੈਂਡ ਹੈਗਾ ਇਹ। ਇਹ ਅਸੀਂ ਕੰਟੀਨਿਊਸਲੀ ਕਦੇ ਅਸੀਂ ਮਾਲ ਹੋ ਗਏ, ਕਦੇ ਮਾਰਕੀਟ ਹੋ ਗਈ, ਕਦੇ ਸਿਨੇਮੇ ਹੋ ਗਏ, ਕਦੇ ਰੇਲਵੇ ਸਟੇਸ਼ਨ ਹੋ ਗਿਆ, ਇਹ ਸਾਡਾ ਚੱਲਦਾ ਰਹਿੰਦਾ ਜਿਵੇਂ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ Caso Operation ਜਿਹੜਾ ਸਰ ਬੱਸ ਸਟੈਂਡ ਦਾ ਹੈ ਜੀ ਅੱਜ।
ਜੇ ਗੱਲ ਕਰੀਏ ਕਿੰਨੇ ਮੁਲਾਜ਼ਮ ਇਸ ਆਪਰੇਸ਼ਨ 'ਚ ਤੁਹਾਡੇ ਨਾਲ?
ਸਾਡੇ ਜ਼ਿਲ੍ਹੇ ਦੇ ਵਿੱਚ ਇੱਥੇ ਤਾਂ ਤਕਰੀਬਨ ਅਸੀਂ ਪੰਜਾਹ ਮੁਲਾਜ਼ਮ ਆ ਜੀ, ਪਰ ਸਾਰੇ ਜ਼ਿਲ੍ਹੇ ਦੇ ਵਿੱਚ ਦੋ ਸੌ ਤੋਂ ਲੈ ਕੇ ਢਾਈ ਸੌ ਮੁਲਾਜ਼ਮ ਤੈਨਾਤ ਹੈ ਜੀ। ਇੱਥੇ ਦੋ ਐਸਐਚਓ ਨੇ, ਤਿੰਨ ਚੌਂਕੀ ਇੰਚਾਰਜ ਦੇ ਨਾਲ।
ਜੇ ਗੱਲ ਕਰੀਏ ਕੋਈ ਸ਼ੱਕੀ ਵਸਤੂ ਤੁਹਾਨੂੰ ਨਜ਼ਰ ਆਈ ਇਸ ਸਰਚ ਆਪਰੇਸ਼ਨ ਦੇ ਦੌਰਾਨ?
ਸ਼ੱਕੀ ਵਸਤੂ ਹਜੇ ਤੱਕ ਤਾਂ ਜੀ ਅਸੀਂ Caso Operation ਚੱਲਦਾ ਪਿਆ ਜੀ ਬਾਰਾਂ ਵਜੇ ਤੱਕ, ਕੋਈ ਵੀ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਪੁਰਸ਼ ਜਾਂ ਕੋਈ ਰਿਕਵਰੀ, ਕਿਸੇ ਵੀ ਕਿਸਮ ਦੀ ਕੋਈ ਰਿਕਵਰੀ ਹੁੰਦੀ ਹੈ ਤਾਂ ਉਹਦੇ ਤੇ ਕਾਰਵਾਈ ਕਰਕੇ ਅਸੀਂ ਤੁਹਾਨੂੰ ਸ਼ਾਮ ਤੱਕ ਜਾਣਕਾਰੀ ਦੇ ਦਿਆਂਗੇ ਸਰ।
ਸਰ, ਜੇ ਗੱਲ ਕਰੀਏ ਫੈਸਟੀਵਲ ਸੀਜ਼ਨ ਆ ਰਿਹਾ ਹੈ, ਉਹ ਉਸ ਦੇ ਮੱਦੇਨਜ਼ਰ ਹੀ ਇਹ ਚੈਕਿੰਗਾਂ ਕੀਤੀਆਂ ਜਾ ਰਹੀਆਂ?
ਬਿਲਕੁਲ ਜੀ, ਇੱਥੇ ਫੁੱਟਫਾਲ ਜ਼ਿਆਦਾ, ਲੋਕਾਂ ਦਾ ਆਉਣਾ ਜਾਣਾ ਜ਼ਿਆਦਾ, ਪਬਲਿਕ ਬੱਸ ਸਟੈਂਡ 'ਚ ਆਉਂਦੀ ਜਾਂਦੀ ਹੈ। ਉਹਦੇ ਮੱਦੇਨਜ਼ਰ ਵੀ ਵੈਸੇ ਸਾਡਾ ਨਸ਼ੇ ਨੂੰ ਲੈ ਕੇ ਵੀ ਪੰਜਾਬ ਸਰਕਾਰ ਹੈ ਜਾਂ ਸਾਡੇ ਡੀਜੀ ਸਾਹਿਬ ਦੀ, ਐਸਐਸਪੀ ਸਾਹਿਬ ਦੀ ਹਦਾਇਤਾਂ ਹੈਗੀਆਂ ਨਸ਼ੇ ਨੂੰ ਲੈ ਕੇ, ਉਹਦੀ ਲੜੀ ਦੇ ਵਿੱਚ ਵੀ ਕਹਿ ਸਕਦੇ ਹਾਂ ਤੇ ਫੈਸਟੀਵਲ ਸੀਜ਼ਨ ਹੁੰਦਾ ਉਹਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਵੀ ਇਹ ਲਗਾਤਾਰ ਸਾਡੇ ਆਪਰੇਸ਼ਨ ਚੱਲਦੇ ਹੀ ਰਹਿਣਗੇ। ਹੁਣ
ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਹੈ ਜੀ, ਸੁਧਰ ਜਾਣ, ਜਿਹੜੇ ਕੋਈ ਨਸ਼ੇ ਦੇ ਤਸਕਰ ਹੈ ਬਾਜ ਆ ਜਾਣ, ਇਹਦਾ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਮਾੜਾ ਕੰਮ ਕਰਨ ਵਾਲੇ ਅਨਸਰ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਬਿਲਕੁਲ ਜੀ ਬਿਲਕੁਲ, ਏਸੀ ਡੀਐਸਪੀ ਹਰਵਿੰਦਰ ਸਿੰਘ ਸਰਾਂ ਜਿਨ੍ਹਾਂ ਨੇ ਕਿਹਾ ਕਿ Bathinda Police ਵੱਲੋਂ ਆਪਰੇਸ਼ਨ ਕਾਸੋ ਤਹਿਤ ਜਿਹੜੇ search operation bus stand Bathinda ਤੇ ਜਿਹੜੇ ਚਲਾਏ ਜਾ ਰਿਹਾ ਹੈ, ਬਠਿੰਡਾ ਦੇ ਜਿਹੜੇ ਵੱਖ-ਵੱਖ ਏਰੀਆ 'ਚ ਜਿਹੜੇ ਆਪਰੇਸ਼ਨ ਕਾਸੋ ਤਹਿਤ ਜਿਹੜੇ ਸਰਚ ਆਪਰੇਸ਼ਨ ਚਲਾਏ ਜਾ ਰਿਹਾ ਹੈ। ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਜੇ ਕੋਈ ਵੀ ਵਿਅਕਤੀ ਸ਼ਰਾਰਤ ਕਰਦਾ ਨਜ਼ਰ ਆਇਆ ਜਾਂ ਕੋਈ ਨਸ਼ਾ ਤਸਕਰ ਨਸ਼ਾ ਵੇਚਦਾ ਨਜ਼ਰ ਆਇਆ, ਉਸ ਤੇ Bathinda Police ਵੱਲੋਂ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ। ਇਸ ਟਾਈਮ ਬਠਿੰਡਾ ਦੇ ਬੱਸ ਸਟੈਂਡ ਤੇ ਮੌਜੂਦ ਹੈ, ਜਿੱਥੇ Bathinda Police ਵੱਲੋਂ ਆਪਰੇਸ਼ਨ ਕਾਸੋ ਤਹਿਤ ਜਿਹੜਾ search operation bus stand Bathinda ਤੇ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਵਾਰੀਆਂ ਦੀ ਜਿਹੜੀ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਹੇ ਹਾਂ, ਜਿੱਥੇ Bathinda Police ਵੱਲੋਂ ਆਪਰੇਸ਼ਨ ਕਾਸੋ ਤਹਿਤ ਜਿਹੜਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਸਵਾਰੀਆਂ ਦੇ ਜਿਹੜੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ, ਬੈਗ ਚੈੱਕ ਕੀਤੇ ਜਾ ਰਹੇ ਆ ਸਵਾਰੀਆਂ ਦੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੀ ਤਾਦਾਦ 'ਚ Bathinda Police ਦੇ ਜਿਹੜੇ ਮੁਲਾਜ਼ਮ ਇੱਥੇ ਮੌਜੂਦ ਹੈ।
ਜਿਨ੍ਹਾਂ ਵੱਲੋਂ ਆਪਰੇਸ਼ਨ ਕਾਸੋ ਤਹਿਤ ਜਿਹੜੀ ਬਠਿੰਡਾ ਦੇ ਬੱਸ ਸਟੈਂਡ ਤੇ ਜਿਹੜਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਬੱਸ ਸਟੈਂਡ ਬਠਿੰਡਾ ਦੀਆਂ। ਤੁਹਾਨੂੰ ਦੱਸ ਦਈਏ ਕਿ ਇਸ ਸਰਚ ਆਪਰੇਸ਼ਨ 'ਚ ਐਸਐਚਓ ਕਨਾਲ ਹਰਜੀਵਨ ਸਿੰਘ ਅਤੇ ਐਸਐਚਓ ਕਤਵਾਲੀ ਇੰਸਪੈਕਟਰ ਪਰਮਿੰਦਰ ਸਿੰਘ ਦੀ ਅਗਵਾਈ 'ਚ ਜਿਹੜਾ ਇਹ search operation bus stand Bathinda ਤੇ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, bathinda Police ਦੇ ਜਿਹੜੇ ਮੁਲਾਜ਼ਮ ਹੈ, ਸਵਾਰੀਆਂ ਦੇ ਸਮਾਨ ਦੀ ਜਿਹੜੀ ਚੈਕਿੰਗ ਕਰਦੇ ਇੱਥੇ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸਵਾਰੀਆਂ ਦੇ ਜਿਹੜੇ ਸਮਾਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਹੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਹਸਪੀਟਲ ਦੇ ਜਿਹੜੇ ਚੌਂਕੀ ਇੰਚਾਰਜ ਹੈ ਧਰਮ ਸਿੰਘ ਵੀ ਇੱਥੇ ਤੁਹਾਨੂੰ ਬੱਸ ਸਟੈਂਡ ਬਠਿੰਡਾ ਤੇ ਚੈਕਿੰਗ ਕਰਦੇ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਹਸਪੀਟਲ ਚੌਂਕੀ ਦੇ ਇੰਚਾਰਜ ਏਐਸਆਈ ਧਰਮ ਸਿੰਘ ਵੀ ਬੱਸ ਸਟੈਂਡ ਬਠਿੰਡਾ ਤੇ ਜਿਹੜੇ ਚੈਕਿੰਗ ਕਰਦੇ ਤੁਹਾਨੂੰ ਇੱਥੇ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸਵਾਰੀਆਂ ਦੇ ਸਮਾਨ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਬੈਗ ਚੈੱਕ ਕੀਤੇ ਜਾ ਰਿਹਾ ਹੈ bathinda Police ਵੱਲੋਂ। ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਆਪਰੇਸ਼ਨ ਕਾਸੋ ਤਹਿਤ ਬਠਿੰਡਾ ਦੇ ਬੱਸ ਸਟੈਂਡ ਤੇ ਜਿਹੜਾ ਸਰਚ ਆਪਰੇਸ਼ਨ bathinda Police ਵੱਲੋਂ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਡੀਐਸਪੀ ਹਰਵਿੰਦਰ ਸਿੰਘ ਸਰਾਂ ਦੀ ਅਗਵਾਈ 'ਚ ਜਿਹੜਾ ਬਠਿੰਡਾ ਤੇ ਜਿਹੜਾ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਿਹਾ, ਜਿੱਥੇ bathinda Police ਵੱਲੋਂ ਆਪਰੇਸ਼ਨ ਕਾਸੋ ਤਹਿਤ ਜਿਹੜਾ ਸਰਚ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਿਹਾ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਆਪਰੇਸ਼ਨ ਕਾਸੋ ਤਹਿਤ ਜਿਹੜਾ ਬਠਿੰਡਾ ਦੇ ਬੱਸ ਸਟੈਂਡ ਤੇ ਜਿਹੜਾ bathinda Police ਵੱਲੋਂ ਸਰਚ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਿਹਾ। ਇਹ ਸਰਚ ਆਪਰੇਸ਼ਨ ਦੀ ਅਗਵਾਈ ਡੀਐਸਪੀ ਹਰਵਿੰਦਰ ਸਿੰਘ ਸਰਾਂ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਬੱਸ ਸਟੈਂਡ ਬਠਿੰਡਾ ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਵਾਰੀਆਂ ਦੇ ਜਿਹੜੇ ਸਮਾਨ ਦੀ bathinda Police ਵੱਲੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਬੱਸ ਸਟੈਂਡ ਬਠਿੰਡਾ ਦੀਆਂ ਦਿਖਾ ਰਹੇ ਹਾਂ। ਇਸ ਸਰਚ ਆਪਰੇਸ਼ਨ ਦੀ ਅਗਵਾਈ ਡੀਐਸਪੀ ਹਰਵਿੰਦਰ ਸਿੰਘ ਸਰਾਂ ਵੱਲੋਂ ਕੀਤੀ ਜਾ ਰਹੀ ਹੈ। ਸਰਾਂ ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਅੱਜ ਆਪਰੇਸ਼ਨ ਕਾਸੋ ਤਹਿਤ ਬਠਿੰਡਾ ਦੇ ਬੱਸ ਸਟੈਂਡ ਤੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਤੁਹਾਡੀ ਅਗਵਾਈ 'ਚ ਕੀ ਕਹਿਣਾ ਚਾਹੋਗੇ?
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਵਨੀਤ ਕੌਂਡਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੈਕਿੰਗ ਐਂਡ ਸਰਚ ਆਪਰੇਸ਼ਨ, ਜਿਹਨੂੰ Caso Operation ਕਿਹਾ ਜਾਂਦਾ, ਉਹ ਬੱਸ ਸਟੈਂਡ ਤੇ ਕੀਤਾ ਜਾ ਰਿਹਾ ਇਹ ਇਹ ਤਕਰੀਬਨ ਸਾਰੇ ਜ਼ਿਲ੍ਹੇ ਦੇ ਵਿੱਚ ਆ ਜਿਹੜੇ ਮੇਨ ਬੱਸ ਸਟੈਂਡ ਆ ਸਾਡੇ, ਰਾਮਪੁਰਾ ਹੋ ਗਿਆ, ਮੌੜ ਹੋ ਗਿਆ, ਤਲਵੰਡੀ ਹੋ ਗਿਆ ਜਾਂ ਜਿਹੜੇ ਵੀ ਗੁਲਿਆਣਾ ਮੰਡੀ ਹੋ ਗਿਆ, ਸਾਰੇ ਕਿਤੇ ਜਿਹੜੇ ਹੈਗੇ ਉੱਥੇ ਗਜ਼ਟਿਡ ਅਫਸਰ ਦੀ ਅਗਵਾਈ ਦੇ ਵਿੱਚ, ਬਾਕੀ ਜਿਹੜੇ ਛੋਟੇ ਬੱਸ ਸਟੈਂਡ ਹੈ ਉੱਥੇ ਐਸਐਚਓ ਚੌਂਕੀ ਇੰਚਾਰਜ ਵਗੈਰਾ ਲਾ ਕੇ Caso Operation ਅਸੀਂ ਇਹ ਕਰ ਰਹੇ ਹਾਂ।
ਸਰ, ਜੇ ਗੱਲ ਕਰੀਏ ਬਠਿੰਡਾ ਦੇ ਕਿਹੜੇ-ਕਿਹੜੇ ਏਰੀਆ 'ਚ Caso Operation ਚੱਲ ਰਿਹਾ ਹੈ?
ਮੇਨ ਤਾਂ ਬੱਸ ਸਟੈਂਡ ਤੇ ਹੈ ਜੀ ਇਹ। ਇਹ ਤੋਂ ਬਿਨਾਂ ਜਿਹੜੇ ਅੱਜ ਬੱਸ ਸਟੈਂਡ ਹੀ ਸਾਡਾ ਜਿਹੜਾ ਕੈਸੋ ਦਾ ਅੱਜ ਜਿਹੜਾ ਮੇਨ ਮਤਲਬ ਪੁਆਇੰਟ ਹੈਗਾ, ਬੱਸ ਸਟੈਂਡ ਹੈਗਾ ਇਹ। ਇਹ ਅਸੀਂ ਕੰਟੀਨਿਊਸਲੀ ਕਦੇ ਅਸੀਂ ਮਾਲ ਹੋ ਗਏ, ਕਦੇ ਮਾਰਕੀਟ ਹੋ ਗਈ, ਕਦੇ ਸਿਨੇਮੇ ਹੋ ਗਏ, ਕਦੇ ਰੇਲਵੇ ਸਟੇਸ਼ਨ ਹੋ ਗਿਆ, ਇਹ ਸਾਡਾ ਚੱਲਦਾ ਰਹਿੰਦਾ ਜਿਵੇਂ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ Caso Operation ਜਿਹੜਾ ਸਰ ਬੱਸ ਸਟੈਂਡ ਦਾ ਹੈ ਜੀ ਅੱਜ।
ਜੇ ਗੱਲ ਕਰੀਏ ਕਿੰਨੇ ਮੁਲਾਜ਼ਮ ਇਸ ਆਪਰੇਸ਼ਨ 'ਚ ਤੁਹਾਡੇ ਨਾਲ?
ਸਾਡੇ ਜ਼ਿਲ੍ਹੇ ਦੇ ਵਿੱਚ ਇੱਥੇ ਤਾਂ ਤਕਰੀਬਨ ਅਸੀਂ ਪੰਜਾਹ ਮੁਲਾਜ਼ਮ ਆ ਜੀ, ਪਰ ਸਾਰੇ ਜ਼ਿਲ੍ਹੇ ਦੇ ਵਿੱਚ ਦੋ ਸੌ ਤੋਂ ਲੈ ਕੇ ਢਾਈ ਸੌ ਮੁਲਾਜ਼ਮ ਤੈਨਾਤ ਹੈ ਜੀ। ਇੱਥੇ ਦੋ ਐਸਐਚਓ ਨੇ, ਤਿੰਨ ਚੌਂਕੀ ਇੰਚਾਰਜ ਦੇ ਨਾਲ।
ਜੇ ਗੱਲ ਕਰੀਏ ਕੋਈ ਸ਼ੱਕੀ ਵਸਤੂ ਤੁਹਾਨੂੰ ਨਜ਼ਰ ਆਈ ਇਸ ਸਰਚ ਆਪਰੇਸ਼ਨ ਦੇ ਦੌਰਾਨ?
ਸ਼ੱਕੀ ਵਸਤੂ ਹਜੇ ਤੱਕ ਤਾਂ ਜੀ ਅਸੀਂ Caso Operation ਚੱਲਦਾ ਪਿਆ ਜੀ, ਬਾਰਾਂ ਵਜੇ ਤੱਕ ਕੋਈ ਵੀ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਪੁਰਸ਼ ਜਾਂ ਕੋਈ ਰਿਕਵਰੀ, ਕਿਸੇ ਵੀ ਕਿਸਮ ਦੀ ਕੋਈ ਰਿਕਵਰੀ ਹੁੰਦੀ ਹੈ ਤਾਂ ਉਹਦੇ ਤੇ ਕਾਰਵਾਈ ਕਰਕੇ ਅਸੀਂ ਤੁਹਾਨੂੰ ਸ਼ਾਮ ਤੱਕ ਜਾਣਕਾਰੀ ਦੇ ਦਿਆਂਗੇ ਸਰ।
ਸਰ, ਜੇ ਗੱਲ ਕਰੀਏ ਫੈਸਟੀਵਲ ਸੀਜ਼ਨ ਆ ਰਿਹਾ ਹੈ, ਉਹ ਉਸ ਦੇ ਮੱਦੇਨਜ਼ਰ ਹੀ ਇਹ ਚੈਕਿੰਗਾਂ ਕੀਤੀਆਂ ਜਾ ਰਹੀਆਂ?
ਬਿਲਕੁਲ ਜੀ, ਇੱਥੇ ਫੁੱਟਫਾਲ ਜ਼ਿਆਦਾ, ਲੋਕਾਂ ਦਾ ਆਉਣਾ ਜਾਣਾ ਜ਼ਿਆਦਾ, ਪਬਲਿਕ ਬੱਸ ਸਟੈਂਡ 'ਚ ਆਉਂਦੀ ਜਾਂਦੀ ਹੈ। ਉਹਦੇ ਮੱਦੇਨਜ਼ਰ ਵੀ ਵੈਸੇ ਸਾਡਾ ਨਸ਼ੇ ਨੂੰ ਲੈ ਕੇ ਵੀ ਪੰਜਾਬ ਸਰਕਾਰ ਹੈ ਜਾਂ ਸਾਡੇ ਡੀਜੀ ਸਾਹਿਬ ਦੀ, ਐਸਐਸਪੀ ਸਾਹਿਬ ਦੀ ਹਦਾਇਤਾਂ ਹੈਗੀਆਂ ਨਸ਼ੇ ਨੂੰ ਲੈ ਕੇ, ਉਹਦੀ ਲੜੀ ਦੇ ਵਿੱਚ ਵੀ ਕਹਿ ਸਕਦੇ ਹਾਂ ਤੇ ਫੈਸਟੀਵਲ ਸੀਜ਼ਨ ਉਹਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਵੀ ਇਹ ਲਗਾਤਾਰ ਸਾਡੇ ਆਪਰੇਸ਼ਨ ਚੱਲਦੇ ਹੀ ਰਹਿਣਗੇ। ਹੁਣ
ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਹੈ ਜੀ, ਸੁਧਰ ਜਾਣ, ਜਿਹੜੇ ਕੋਈ ਨਸ਼ੇ ਦੇ ਤਸਕਰ ਹੈ ਬਾਜ ਆ ਜਾਣ, ਇਹਦਾ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਮਾੜਾ ਕੰਮ ਕਰਨ ਵਾਲੇ ਅਨਸਰ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਬਿਲਕੁਲ ਜੀ ਬਿਲਕੁਲ, ਏਸੀ ਡੀਐਸਪੀ ਹਰਵਿੰਦਰ ਸਿੰਘ ਸਰਾਂ, ਜਿਨ੍ਹਾਂ ਨੇ ਕਿਹਾ ਕਿ Bathinda Police ਵੱਲੋਂ ਆਪਰੇਸ਼ਨ ਕਾਸੋ ਤਹਿਤ ਜਿਹੜੇ search operation bus stand Bathinda ਤੇ ਜਿਹੜੇ ਚਲਾਏ ਜਾ ਰਿਹਾ ਹੈ, ਬਠਿੰਡਾ ਦੇ ਜਿਹੜੇ ਵੱਖ-ਵੱਖ ਏਰੀਆ 'ਚ ਜਿਹੜੇ ਆਪਰੇਸ਼ਨ ਕਾਸੋ ਤਹਿਤ ਜਿਹੜੇ ਸਰਚ ਆਪਰੇਸ਼ਨ ਚਲਾਏ ਜਾ ਰਿਹਾ ਹੈ। ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਜੇ ਕੋਈ ਵੀ ਵਿਅਕਤੀ ਸ਼ਰਾਰਤ ਕਰਦਾ ਨਜ਼ਰ ਆਇਆ ਜਾਂ ਕੋਈ ਨਸ਼ਾ ਤਸਕਰ ਨਸ਼ਾ ਵੇਚਦਾ ਨਜ਼ਰ ਆਇਆ, ਉਸ ਤੇ Bathinda Police ਵੱਲੋਂ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।